ਹਾਂਜੀ ਬਾਈ, ਜੇ ਕਿਸੇ ਨੇ ਦੋਨੇ ਕੱਟੀਆਂ ਲੈਣੀਆਂ ਤਾਂ ਮਾਣ ਤਾਣ
ਹਾਂਜੀ, ਕਰ ਦਾਂਗੇ ਮਾਨਤਾਨ।
ਫੁੱਲ ਤਾਣ ਕਰੋਗੇ?
ਹਾਂਜੀ ਹਾਂਜੀ, ਵਧੀਆ ਕਰ ਦਾਂਗੇ ਕੋਈ।
ਲਓ ਜੀ, ਤੋਰ ਤੋਰ ਦੋ, ਮਾੜਾ ਲੰਮਾ ਤੋਰ ਦੋ, ਜਾਣ ਤੋਂ ਜਾਣ ਤੋਂ ਜਾਣ ਦੋ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀਆਂ ਕੱਟੀਆਂ ਦੇਖ ਸਕਦੇ ਹੋ ਭਰਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਅਕਬਰ ਸਿੰਘ, ਪਿੰਡ ਸੈਣਾ ਤੇ ਜ਼ਿਲ੍ਹਾ ਬਰਨਾਲਾ ਜੀ ਆਪਣਾ।
ਠੀਕ ਆ। ਹਾਂਜੀ ਬਾਈ, ਪਹਿਲੀ ਕੱਟੀ ਦੀ ਜਾਣਕਾਰੀ ਦਿਓ ਜੀ।
ਇਹਦੀ ਜੀ ਆਹ ਹੈਗੀ ਜੀ ਤੇਰਾਂ ਕੁ ਮਹੀਨੇ ਦੀ ਕੱਟੀ ਹੈ ਜੀ।
ਹਾਂਜੀ। ਠੀਕ ਆ, ਥਣ ਚਾਰ ਹੀ ਆ?
ਹਾਂਜੀ, ਤਾਜ਼ਾ ਰਹੀ ਹੈ।
ਥਣ ਚਾਰ ਆ ਭਰਾ, ਦੇਖ ਸਕਦੇ ਮੋਟਾ ਮੋਟਾ ਥਣ ਲੱਗਿਆ ਵਾ।
ਹੂੰ
ਠੀਕ ਆ ਜੀ, ਤੇ ਤੇਰਾਂ ਮਹੀਨੇ ਦੀ ਕੱਟੀ ਆ ਤੇ ਤੋੜ ਦੋ।
ਹਾਂਜੀ।
ਟੀਕੇ ਟੂਕੇ ਦਾ ਪਤਾ ਵੀਰੇ ਯਾਰ?
ਨਹੀਂ ਜੀ, ਆਪਾਂ ਕਹਿ ਨਹੀਂ ਸਕਦੇ ਜੀ ਕੁਝ।
ਠੀਕ ਆ, ਲਓ ਭਰਾ।
ਹੂੰ ਆਪਾਂ ਛੱਡੀ ਜਾਈਏ ਹੋਰ ਕੁਝ ਬਈ ਇਹਦੀ ਆ ਇਹਦੀ ਆ।
ਠੀਕ ਆ, ਲਓ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ ਥੋੜਾ ਜਿਹਾ ਕਰ ਖਿੱਚ ਲਾ ਵੀ, ਖਿੱਚ ਲਾ ਮਾੜਾ, ਤੋਰਾ ਦਿਖਾ ਦੇ ਕਰਮਾਂ ਵਾਲੀ ਦਾ।
ਹੂੰ।
ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਚਾਰ ਥਣ, ਕੱਦ ਬੈੱਡ ਦੇਖ ਸਕਦੇ ਹੋ। ਲਓ ਜੀ, ਮੋੜ ਲਓ ਜੀ। ਰੇਟ ਵੀਰ ਜੀ ਦਾ?
ਇਹਦਾ ਬਾਈ ਹਜ਼ਾਰ ਰੁਪਏ ਰੇਟ ਹੈ ਜੀ।
ਇਹਦਾ ਬਾਈ ਹਜ਼ਾਰ, ਮਾਨ ਤਾਨ ਹੋ ਜਾਊਗਾ?
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ। ਹਾਂਜੀ ਬਈ, ਵੱਡੀ ਕੱਟੀ ਦੀ ਦੱਸੋ ਉਮਰ ਕਿੰਨੇ ਚਿਰ ਦੀ?
ਇਹਦੀ ਸੋਲਾਂ ਮਹੀਨਿਆਂ ਦੀ ਉਮਰ ਹੈ ਜੀ।
ਸੋਲਾਂ ਮਹੀਨੇ ਦੀ।
ਹਾਂਜੀ।
ਕਿਹੜੇ ਟੀਕੇ ਟੂਕੇ ਦੀ ਪਤਾ ਕੁਛ?
ਆ ਵੀ ਚਲੋ ਕੋਈ ਨਾ, ਆਪਾਂ ਨੂੰ ਟੀਕਾ ਟੂਕਾ ਤਾਂ ਦੱਸਿਆ ਆਪਾਂ ਵੀ ਮਤਲਬ ਕਿ ਠੀਕ ਹੈ ਜੋ ਵੀ ਹੈ।
ਹਾਂ ਵੀ ਸਾਡੇ ਸਾਹਮਣੇ ਆ ਵੀ ਟੀਕੇ ਟੂਕੇ ਤਾਂ ਨਹੀਂ ਹੈਗਾ ਪਤਾ ਹਨਾ, ਗਾਹਾਂ ਦੱਸਿਆ ਨਹੀਂ ਅਗਲੇ ਨੇ।
ਹਾਂ ਹਾਂ,
ਲੋ ਭਰਾ, ਜੈਡ ਬਲੈਕ ਪੂਸ ਆ ਇਹਦੀ ਤੇ ਸਿੰਗੀ ਸੁੰਗੀ ਕਰਮਾਂ ਵਾਲੀ ਦੀ ਤੁਸੀਂ ਦੇਖ ਸਕਦੇ ਹੋ। ਇਹਨੂੰ ਦਿਖਾ ਦਿਓ ਵੀ ਫੇਸ ਕਰਕੇ। ਲਓ ਜੀ, ਠੀਕ ਹੈ ਜੀ, ਸਿੰਗੀ ਮੋੜਨ ਲੱਗ ਗਈ। ਤੇ ਇਹਦਾ ਰੇਟ ਭਰਾ ਜਾਇਜ਼ ਆ ਖਿੱਚ ਕੇ ਜੇ
ਖਿੱਚ ਕੇ ਜੀ ਆਪਾਂ ਅਠੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਅਠੱਤੀ ਹਜ਼ਾਰ ਦੇ ਦੋਗੇ। ਤੋੜ ਦਿਓ ਜੀ। ਲਓ ਭਰਾ,
ਥਣ ਥੁਣ ਬਹੁਤ ਵਧੀਆ ਲੱਗਿਆ ਜੀ ਇਹਨੂੰ।
ਥਣ ਦਿਖਾ ਦਿਓ ਸੱਚ ਚਾਰੇ। ਇੱਕ ਮਿੰਟ ਖੋਲਿਓ ਨਾਲੇ ਖੜ ਜਾ। ਲਓ ਜੀ, ਚਾਰ ਥਣ ਵੱਡੇ ਵੱਡੇ ਦੀਂਦੇ ਆ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਲਿਓ ਤੋੜ ਦਿਓ। ਹਾਂਜੀ ਬਾਈ, ਜੇ ਕਿਸੇ ਨੇ ਦੋਨੇ ਕੱਟੀਆਂ ਲੈਣੀਆਂ ਤਾਂ ਮਾਣ ਤਾਣ
ਹਾਂਜੀ, ਕਰ ਦਾਂਗੇ ਮਾਨਤਾਨ।
ਫੁੱਲ ਤਾਣ ਕਰੋਗੇ?
ਹਾਂਜੀ ਹਾਂਜੀ, ਵਧੀਆ ਕਰ ਦਾਂਗੇ ਕੋਈ।
ਲਓ ਜੀ, ਤੋਰ ਤੋਰ ਦੋ, ਮਾੜਾ ਲੰਮਾ ਤੋਰ ਦੋ, ਜਾਣ ਤੋਂ ਜਾਣ ਤੋਂ ਜਾਣ ਦੋ। ਲਓ ਜੀ, ਲਓ ਜੀ, ਫੇਸ ਫੂਸ ਸਿੰਗੀ ਸੁੰਗੀ ਤੇ ਦੇਖ ਸਕਦੇ ਹੋ ਭਾਈ ਕਰਮਾਂ ਵਾਲੀ ਦੀ। ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ, ਠੀਕ ਹੈ ਜੀ। ਪਿੰਡ ਸਹਿਣਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ, ਬੀਬੀਡੀਐਮ ਆਏ ਕੋਲ ਬਾਈ ਦਾ ਘਰ ਆ, ਠੀਕ ਹੈ ਜੀ। ਵੱਧ ਕੰਟੈਕਟ ਬਾਈ ਨੂੰ ਨੰਬਰ ਤੇ ਕਰ ਲਿਓ, ਠੀਕ ਹੈ ਜੀ। ਬਾਈ ਦਾ ਨੰਬਰ ਟਾਈਟਲ ਵਿੱਚ, ਠੀਕ ਹੈ ਜੀ। ਜੈਡ ਬਲੈਕ ਪੂਸ ਆ ਤੇ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye. Photo ਹੀ ਖਿੱਚਣੀ ਸੀ ਯਾਰ ਇਧਰੋਂ ਨਾ।